ਉਹ ਯਾਰ ਸਭ ਕੁਝ ਠੀਕ ਹੋ ਜਾਊਗਾ। ਮੇਰੀ ਗੱਲ ਸੁਣ, ਲੋਕਾਂ ਦੇ ਕਿਹੜਾ ਦੋ ਵਿਆਹ ਨਹੀਂ ਹੁੰਦੇ, ਮੇਰਾ ਕਿਹੜਾ ਇਕੱਲੇ ਦਾ ਹੋਇਆ? ਸਾਰੇ ਆਪਦੇ ਘਰੇ ਨਾ ਸੁਖੀ ਵਸਦੇ ਹੈਗੇ।
ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਲੋਕਾਂ ਦੀ ਕਿਸਮਤ ਹੋਰ ਆ, ਪਰ ਮੇਰੀ ਕਿਸਮਤ ਵਿੱਚ ਤਾਂ ਸ਼ੁਰੂ ਤੋਂ ਹੀ ਦੁੱਖ ਲਿਖੇ ਹੋਏ ਨੇ।
ਕਿਹੜੇ ਦੁੱਖ? ਤੈਨੂੰ ਇੰਨਾ ਵਧੀਆ ਘਰ ਵਾਲਾ ਮਿਲਿਆ, ਸੋਹਣਾ ਜਵਾਕ ਹੈ, ਹੋਰ ਤੇਰੀ ਕਿਹੜੀ ਕਿਸਮਤ ਮਾੜੀ ਹੋ ਗਈ?
ਪਿਆਰ? ਕਾਹਦਾ ਪਿਆਰ? ਉਹ ਬਸ ਇੱਕ ਸਾਲ ਦਾ ਸੌਦਾ ਸੀ ਤੇ ਉਸ ਤੋਂ ਬਾਅਦ ਸਭ ਕੁਝ ਖਤਮ।
ਕਿਉਂ ਖਤਮ ਸਿਮਰ? ਨਾਲੇ ਇਹ ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਮੈਂ ਤੈਨੂੰ ਪਿਆਰ ਨਹੀਂ ਕਰਦਾ? ਦੱਸੀ।
ਪਾ ਤਾਂ ਤੂੰ ਜੱਬ ਹੀ ਲਿਆ, ਤੈਨੂੰ ਕੀ ਲੋੜ ਪਈ ਸੀ ਕਿਸੇ ਦੀ ਔਲਾਦ ਸਾਂਭਣ ਦੀ?
ਉਹ ਨਹੀਂ ਭੈਣੇ, ਉਹ ਗੱਲ ਨਹੀਂ ਹੈਗੀ। ਕਿੰਨੇ ਟਾਈਮ ਹੋ ਗਿਆ ਸੀ ਵਿਆਹ ਹੋਏ ਨੂੰ, ਮੇਰੇ ਤੋਂ ਨਾ ਲੋਕਾਂ ਦੇ ਮਿਹਣੇ ਸੁਣੇ ਨਹੀਂ ਸੀ ਜਾਂਦੇ ਤੇ ਕਿਤੇ ਨਾ ਕਿਤੇ ਮੈਨੂੰ ਵੀ ਕਮੀ ਮਹਿਸੂਸ ਹੋਣ ਲੱਗ ਗਈ ਸੀ ਬੱਚੇ ਦੀ।
ਮੰਨਿਆ ਵੀ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ, ਨਹੀਂ ਲੋਕ ਤਾਂ ਹੁਣ ਇਹ ਵੀ ਕਹਿੰਦੇ ਨੇ ਵੀ ਆ ਸੌਕਣ ਲਿਆ ਕੇ ਬਿਠਾ ਲਈ।
ਇਹ ਤਾਂ ਇਹ ਗੱਲ ਤੁਹਾਡੀ ਸਹੀ ਹੈ ਭੈਣੇ ਵੀ ਲੋਕ ਕਹਿੰਦੇ ਨੇ।
ਬਥੇਰੇ ਖੁਸ਼ ਆ, ਜਮਾਂ ਨਹੀਂ ਉਹ ਟੋਕਦੇ ਮੈਨੂੰ, ਨਾਲੇ ਪਿਆਰ ਵੀ ਬਹੁਤ ਕਰਦੇ ਆ।
ਅੱਛਾ, ਜਦੋਂ ਫਿਰ ਸਾਰੇ ਸ਼ਹਿਰ ਗਏ ਐ, ਤੈਨੂੰ ਨਾਲ ਕਿਉਂ ਨਹੀਂ ਲੈ ਕੇ ਗਏ? ਤੂੰ ਘਰੇ ਇਕੱਲੀ ਕਿਉਂ ਐ?
ਉਹ ਤਾਂ ਮੈਂ ਨਹੀਂ ਗਈ ਹੈਗੀ, ਨਾਲੇ ਵੈਸੇ ਵੀ ਸਾਰੇ ਨੇ ਸ਼ਹਿਰ ਜਾ ਕੇ ਕੀ ਕਰਨਾ ਸੀ, ਘਰੇ ਵੀ ਤਾਂ ਕੋਈ ਚਾਹੀਦਾ ਸੀਗਾ।
ਸਿਮਰ, ਝੂਠ ਨਾ ਬੋਲ, ਤੇਰੇ ਚਿਹਰੇ ਤੋਂ ਸਾਫ਼ ਦਿਖਦਾ ਵੀ ਤੂੰ ਉਦਾਸ ਐ।
ਮੈਂ ਝੂਠ ਨਹੀਂ ਬੋਲਦੀ, ਨਾਲੇ ਮੈਂ ਤੈਨੂੰ ਝੂਠ ਕਿਉਂ ਬੋਲੂੰਗੀ? ਇੱਥੋਂ ਚੰਗਾ ਤੂੰ ਇੱਥੋਂ ਚਲੇ ਜਾ, ਜਾਨੂੰ ਉਹ ਆਉਣ, ਐਵੇਂ ਸ਼ੱਕ ਕਰਨਗੇ।
ਅੱਛਾ, ਤਾਂ ਮਹਾਰਾਣੀ ਵੱਲੋਂ ਆਹ ਗੋਲ ਖਿਲਾਏ ਜਾ ਰਹੇ ਆ।
ਦੀਦੀ, ਤੁਸੀਂ ਇੱਥੇ? ਕੀ ਹੋਇਆ, ਇੰਨੇ ਗੁੱਸੇ 'ਚ ਕਿਉਂ?
ਦੇਖ ਤਾਂ ਸਹੀ ਕਿਵੇਂ ਭੋਲੀ ਬਣਦੀ ਆ, ਜਿਵੇਂ ਕੁਝ ਹੋਇਆ ਹੀ ਨਾ ਹੋਵੇ।
ਆ ਦੇਖ ਤਾਂ ਸਹੀ, ਆ ਚਾਦਰ 'ਚ ਕਿੰਨੇ ਵਾਲ ਨੇ, ਐਂ ਲੱਗਦਾ ਜਿਵੇਂ ਇੱਕ ਤੋਂ ਜ਼ਿਆਦਾ ਜਾਣੇ ਇੱਥੇ ਪੈਂਦੇ ਹੋਣ।
ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਦੀਦੀ, ਮੈਂ ਇੱਥੇ ਇਕੱਲੀ ਪੈਣੀ ਆ, ਇੱਥੇ ਹੋਰ ਕਿਹਨੇ ਪੈਣਾ ਆ? ਆ ਤਾਂ ਮੈਂ ਸਹੀ ਕਰਦੀ ਪਈ ਸੀ ਚਾਦਰ।
ਬਸ ਕਰ, ਇੰਨੀ ਭੋਲੀ ਨਾ ਬਣ ਜਿਵੇਂ ਸਾਨੂੰ ਕੁਝ ਪਤਾ ਹੀ ਨਹੀਂ ਲੱਗਦਾ। ਤੂੰ ਵਾਅਦਾ ਕਰਕੇ ਮੁੱਕਰ ਗਈ ਸਿਮਰ।
ਪਰ ਕਿਹੜਾ ਵਾਅਦਾ ਦੀਦੀ? ਮੈਂ ਤਾਂ ਕੋਈ ਵਾਅਦਾ ਨਹੀਂ ਕੀਤਾ ਤੁਹਾਡੇ ਨਾਲ।
ਅਨਮੋਲ ਦੇ ਨੇੜੇ ਆਉਣ ਦਾ। ਮੈਂ ਤੈਨੂੰ ਕਿਹਾ ਸੀ ਨਾ ਵੀ ਅਨਮੋਲ ਦੇ ਨੇੜੇ ਵੀ ਨਾ ਲੱਗ ਜੀ, ਤੇ ਤੂੰ।
ਦੀਦੀ, ਮੈਂ ਉਹਨਾਂ ਕੋਲ ਕਦੋਂ ਜਾਂਦੀ ਆ? ਉਹ ਤਾਂ ਮੇਰੇ ਕੋਲ ਆਪ ਆਉਂਦੇ ਨੇ, ਤੁਸੀਂ ਯਕੀਨ ਕਰੋ।
ਆਪ ਬੰਦਾ ਕਦੋਂ ਆਉਂਦਾ ਹੁੰਦਾ ਜਨਾਨੀ ਕੋਲ? ਜਿੰਨਾ ਟਾਈਮ ਜਨਾਨੀ ਬੁਲਾਵੇ ਨਾ। ਨਾਲੇ ਅਨਮੋਲ ਤੇਰੇ ਕੋਲ ਆਪ ਕਿਉਂ ਆਊਗਾ? ਜੇ ਤੂੰ ਬੁਲਾਉਣੀ ਆ ਨਾ ਤਾਂ ਆਉਂਦਾ ਉਹ। ਜਿੰਨੇ ਤੂੰ ਖੇਖਣ ਕਰਦੀ ਆ ਨਾ, ਮੈਨੂੰ ਸਭ ਪਤਾ।
ਨਹੀਂ ਦੀਦੀ, ਮੈਂ ਤੁਹਾਨੂੰ ਨਾ ਸਹੁੰ ਖਾ ਕੇ ਕਹਿੰਦੀ ਆ, ਮੈਂ ਤਾਂ ਨਾ ਉਹਨਾਂ ਤੋਂ ਦੂਰ ਰਹਿਣਾ ਚਾਹੁੰਦੀ ਆ, ਉਹ ਹੀ ਨਹੀਂ ਦੂਰ ਰਹਿੰਦੇ ਹੈਗੇ।
ਆ ਵੇਖ ਲੈ ਵਿਸ਼ਾਲੀ, ਤੇਰੇ ਨਾਲੋਂ ਸੌ ਰੱਤੀਆਂ ਅੱਗੇ ਆ। ਤੂੰ ਅੰਦਰ ਜਵਾਕ ਨੂੰ ਲਈ ਬੈਠੀ ਰਹਿਣੀ ਐ, ਇਹ ਉਹਦੇ ਨਾਲ ਖੇ ਖਾਈ ਜਾਂਦੀ ਆ।
ਨਹੀਂ ਦੀਦੀ, ਤੁਸੀਂ ਨਾ ਪਲੀਜ਼ ਇੰਨਾ ਘਟੀਆ ਇਲਜ਼ਾਮ ਨਾ ਲਗਾਓ ਮੇਰੇ ਤੇ। ਮੈਂ ਤੁਹਾਨੂੰ ਕਿਵੇਂ ਯਕੀਨ ਦਿਵਾਵਾਂ ਕਿ ਮੈਂ ਨਹੀਂ ਉਹਨਾਂ ਕੋਲ ਜਾਂਦੀ, ਉਹ ਆਪ ਆਉਂਦੇ ਨੇ ਮੇਰੇ ਕੋਲ।
ਸਿਮਰ, ਮੇਰਾ ਦਿਲ ਤਾਂ ਕਰਦਾ ਨਾ ਤੈਨੂੰ ਬਾਂਹ ਫੜ ਕੇ ਬਾਹਰ ਕੱਢਦਾ ਘਰੋਂ, ਪਰ ਤੈਨੂੰ ਇੱਕ ਮੌਕਾ ਦਿੱਤਾ ਤੇ ਇਹਨੂੰ ਆਖਰੀ ਮੌਕਾ ਸਮਝੀ ਤੇ ਘਰ 'ਚ ਆਏ ਰਹੀਂ ਜਿਵੇਂ ਤੂੰ ਹੁੰਦੀ ਨਹੀਂ।
ਨੌਕਰਾਣੀ ਬਣ ਕੇ ਰਹਿ, ਨੌਕਰਾਣੀ ਕਦੇ ਮਹਾਰਾਣੀ ਨਹੀਂ ਬਣ ਸਕਦੀ, ਚਾਹੇ ਲੱਖ ਸੁਪਨੇ ਸਜਾ ਲੇ।
ਮੇਰੀ ਗੱਲ ਕੰਨ ਖੋਲ ਕੇ ਸੁਣ ਲੈ ਸਿਮਰ, ਤੈਨੂੰ ਇਹ ਆਖਰੀ ਮੌਕਾ ਦਿੱਤਾ ਤੇ ਅਨਮੋਲ ਦੇ ਨੇੜੇ ਤੇੜੇ ਤੱਕ ਹੀ ਤੈਨੂੰ ਉਹਦੇ ਪੈਰ ਦੀ ਆਵਾਜ਼ ਵੀ ਨਹੀਂ ਸੁਣਨੀ ਚਾਹੀਦੀ।
ਠੀਕ ਆ ਦੀਦੀ, ਜਿਵੇਂ ਤੁਸੀਂ ਕਹਿੰਦੇ ਹੋ, ਮੈਂ ਤੁਹਾਨੂੰ ਯਕੀਨ ਦਿਵਾਉਣੀ ਆ, ਐਵੇਂ ਤਾਂ ਕਦੇ ਨਹੀਂ ਹੁੰਦਾ ਕੁਛ।
ਨਾਲੇ ਗੱਲ ਸੁਣ ਤਾਂ ਲਈ, ਇਹਨੂੰ ਦੂਸਰੇ ਕੰਨ ਵਿੱਚੋਂ ਦੀ ਕੱਢ ਨਾ ਦਈ, ਯਾਦ ਰੱਖੀ ਗੱਲ ਨੂੰ, ਸਮਝ ਗਈ?
ਚੱਲ ਦੀਦੀ ਚੱਲੀਏ ਆਪਾਂ, ਇਹਦੇ ਲਈ ਅੱਜ ਇੰਨਾ ਹੀ ਕਾਫੀ ਆ। ਜਾ ਕੇ ਭਾਂਡੇ ਮਾਂਜ ਲਾ, ਢੇਰ ਲੱਗਿਆ ਪਿਆ ਰਸੋਈ 'ਚ।
ਕੰਮਾਂ ਕਣੀ ਧਿਆਨ ਰੱਖਿਆ ਕਰ, ਹੋਰ ਹੀ ਪਾਸੇ ਧਿਆਨ ਰੱਖਦੀ ਐ।
ਦੀਦੀ, ਇੰਨੀ ਕੁ ਬੇਇੱਜ਼ਤੀ ਦੀ ਹੋ ਗਈ ਨਾ, ਹੁਣ ਠੰਡੀ ਰਹੂਗੀ। ਨਾਲੇ ਵਧੀਆ ਚਾਰ ਗੱਲਾਂ ਤੁਸੀਂ ਸੁਣਾਤੀਆਂ, ਇਹ ਤਾਂ ਮੇਰੇ ਸਿਰ 'ਚ ਗਲੀਆਂ ਕਰਨ ਨੂੰ ਫਿਰਦੀ ਆ।
ਨਹੀਂ, ਉਹ ਵੀ ਤਾਂ ਉਹਦੇ ਕੋਲ ਜਾਣ ਦਾ ਬਹਾਨਾ ਹੀ ਭਾਲਦਾ ਰਹਿੰਦਾ ਹੈ, ਉਹ ਕਿਹੜਾ ਘੱਟ ਹੈ।
ਕੋਈ ਨਾ, ਆਪੇ ਠੀਕ ਹੋ ਜੂ ਸਾਰਾ ਕੁਝ। ਅਨਮੋਲ, ਕਿੱਧਰ ਜਾਂਦਾ ਰਸੋਈ 'ਚ?
ਹਾਂ,
ਕੁਝ ਚਾਹੀਦਾ?
ਉਹ ਮੈਂ ਤਾਂ ਪਾਣੀ ਪੀਣ ਜਾਂਦਾ ਸੀ, ਨਾਲੇ ਮੈਂ ਕਿਹਾ ਦੇਖ ਲਾਂ ਵੀ ਚਾਹ ਬਣੀ ਪਈ ਆ ਤਾਂ ਚਾਹ ਪੀ ਲੂੰਗਾ।
ਕੋਈ ਨਾ, ਤੁਸੀਂ ਬੈਠੋ ਦੀਦੀ ਕੋਲ, ਮੈਂ ਬਣਾ ਦਿੰਨੀ ਆ।
ਉਹ ਬਸ ਕੋਈ ਨਾ, ਤੂੰ ਲਿਆ ਦੀ ਤੇ ਮੈਂ ਅੰਦਰ ਹੀ ਬਹਿਣਾ। ਚੰਗਾ।
ਠੀਕ ਆ।
ਹਾਂ ਠੀਕ, ਲਿਆ ਦੀ ਜਲਦੀ।
ਹਾਂ।
ਵੇਖਿਆ, ਤੂੰ ਮੰਨਦੀ ਨਹੀਂ ਸੀ, ਇਹ ਵੀ ਬਹਾਨੇ ਹੀ ਭਾਲਦਾ ਉਹਦੇ ਕੋਲ ਜਾਣ ਦਾ।
ਮੈਨੂੰ ਸਭ ਦਿਖਦਾ ਭੈਣੇ, ਪਰ ਜੇ ਮੈਂ ਹੁਣ ਕੁਝ ਬੋਲੂੰਗੀ ਨਾ ਤਾਂ ਐਵੇਂ ਕਲੇਸ਼ ਕਰਨਗੇ ਮੇਰੇ ਨਾਲ ਇਹ।
ਨਾ ਇਹਨੂੰ ਕਹਿਣ 'ਚ ਵੀ ਕੀ ਹਰਜ਼ ਆ ਤੇਰਾ? ਤੇਰੇ ਘਰ ਵਾਲਾ ਅਸਲ ਹੱਕਦਾਰ ਤਾਂ ਤੂੰ ਆ।
ਉਹ ਤਾਂ ਠੀਕ ਆ ਦੀਦੀ, ਪਰ ਇਹਨਾਂ ਦੇ ਕੰਨ ਤੇ ਤਾਂ ਜੂੰ ਨਹੀਂ ਸਰਕਦੀ। ਪਤਾ ਨਹੀਂ ਕੀ ਘੋਲ ਕੇ ਪਾਇਆ ਉਹਨੇ ਇਹਨਾਂ ਦੇ ਦਿਮਾਗ 'ਚ।
ਤੂੰ ਵੀ ਨਾ ਗਲ ਫਾਹਾ ਪਾਇਆ ਹੋਇਆ, ਤੈਨੂੰ ਆ ਜਵਾਕ ਸਾਂਭਣ ਦੀ ਕੀ ਲੋੜ ਆ?
ਤੈਨੂੰ ਨਹੀਂ ਪਤਾ ਭੈਣੇ, ਜੇ ਮੈਂ ਇਹ ਜਵਾਕ ਨੂੰ ਸਿਮਰ ਕੋਲ ਛੱਡਤਾ ਤਾਂ ਸਾਰੇ ਘਰ ਦੀ ਹੱਕਦਾਰ ਨਾ ਉਹ ਬਣ ਜੂਗੀ, ਤੇ ਮੈਂ ਇਹ ਚਾਹੁੰਦੀ ਨਹੀਂ ਹੈਗੀ।
ਅੱਛਾ, ਗੱਲ ਤਾਂ ਤੇਰੀ ਸਹੀ ਹੈ, ਫਿਰ ਤੂੰ ਸਾਰਾ ਕੁਝ ਨਾਮ ਕਿਉਂ ਨਹੀਂ ਲਵਾ ਲੈਂਦੀ ਆਪਦੇ?
ਹਾਂ ਦੀਦੀ, ਸੋਚਿਆ ਤਾਂ ਮੈਂ ਵੀ ਇਹੀ ਆ, ਪਰ ਮੈਂ ਹਲੇ ਚੁੱਪ ਕਰ ਜਾਨੀ ਆ। ਮੈਂ ਸੋਚਦੀ ਆ ਵੀ ਪਹਿਲਾਂ ਮੈਂ ਅਨਮੋਲ ਦਾ ਯਕੀਨ ਜਿੱਤ ਲਾਂ।
ਬੰਦੇ ਨੂੰ ਜਨਾਨੀ ਕਦੇ ਨਹੀਂ ਜਿੱਤ ਸਕਦੀ, ਨਾਲੇ ਜਿੱਥੇ ਦੋ ਹੋਣ ਉੱਥੇ ਤਾਂ ਕਦੇ ਵੀ ਨਹੀਂ।
ਮੈਂ ਤਾਂ ਉਸ ਘੜੀ ਨੂੰ ਰੋਨੀ ਆ ਜਦੋਂ ਇਹਦਾ ਸਿਮਰ ਨਾਲ ਰਿਸ਼ਤਾ ਜੋੜਿਆ ਸੀ। ਮੈਂ ਤਾਂ ਆਪਦੇ ਪੈਰ ਤੇ ਕੁਹਾੜੀ ਨਾ ਆਪ ਹੀ ਮਾਰ ਲਈ।
ਨਹੀਂ, ਤੇਰੇ ਜਿੰਨਾ ਕਮਲਾ ਕੌਣ ਹੋਊ ਭਲਾ? ਬਹੁਤ ਵੱਡੀ ਗਲਤੀ ਕੀਤੀ ਹੈ ਤੂੰ, ਹੁਣ ਸਾਰੀ ਉਮਰ ਭੁਗਤੀ ਜਾਈਂ।
ਗਲਤੀ ਤਾਂ ਹੋਈ ਆ, ਪਰ ਕੀ ਕਰਾਂ, ਹੌਲੀ ਹੌਲੀ ਸੁਧਾਰੂੰਗੀ। ਇੱਕ ਤਾਂ ਇਹ ਜਿੱਦੀ ਵਾਲਾ।
ਜਿਹੜੇ ਹਿਸਾਬ ਨਾਲ ਅਨਮੋਲ ਸਿਮਰ ਦੀ ਪੈੜ ਲੱਭ ਰਿਹਾ ਨਾ, ਉਹ ਹਿਸਾਬ ਨਾਲ ਲੱਗਦਾ ਨਹੀਂ ਵੀ ਉਹ ਕਦੇ ਉਹ ਤੋਂ ਦੂਰ ਹੋਊ।
ਕੋਈ ਨਾ, ਫਿਰ ਕੀ ਆ, ਮੈਂ ਵੀ ਦੇਖਦੀ ਆ ਵੀ ਇਹ ਕਿੰਨਾ ਕੁ ਚਿਰ ਉਹਦੇ ਮਗਰ ਫਿਰਦਾ।
ਆਹੋ, ਜਦੋਂ ਸੱਪ ਘਰੇ ਆਪ ਪਾਲਿਆ ਨਾ, ਫਿਰ ਖਾਈ ਚੱਲ ਡੰਗ, ਫਿਰ ਡੁਸਕੀ ਨਾ ਜਦੋਂ ਜ਼ਹਿਰ ਫੈਲ ਗਈ।
ਕੋਈ ਨਾ, ਮੈਂ ਕੋਸ਼ਿਸ਼ ਕਰਦੀ ਰਹੂੰਗੀ ਅਨਮੋਲ ਨੂੰ ਇਹਦੇ ਤੋਂ ਦੂਰ ਕਰਨ ਦੀ। ਬਸ ਆ ਜਵਾਕ ਅੜਿੱਕਾ ਬਣ ਗਿਆ, ਤਾਂ ਹੀ ਨਹੀਂ ਛੱਡਦਾ ਹੈਗਾ ਉਹਨੂੰ ਇਹ।
ਉਹੀ ਤਾਂ ਮੈਂ ਕਹਿੰਦੀ ਆ, ਕੀ ਲੋੜ ਪਈ ਸੀ ਗਲ ਫਾਹਾ ਪਾਉਣ ਦੀ, ਹੈ? ਜਵਾਕ ਬਿਨਾਂ ਦੱਸ ਕੀ ਤੈਨੂੰ ਸਰਦਾ ਨਹੀਂ ਸੀ।
ਉਹੀ ਤਾਂ ਮੈਂ ਸੋਚਦੀ ਆ, ਮੈਂ ਤਾਂ ਆਪ ਹੀ ਗਲ ਫਾਹਾ ਪਾ ਲਿਆ। ਚੱਲ ਕੋਈ ਨਾ।
ਚੱਲ ਤੂੰ ਐਂ ਕਰ ਫਿਰ, ਮੈਂ ਬਿੰਦਰ ਆਰਾਮ ਕਰ ਲਾਂ ਤੇ ਤੂੰ ਉਹਨੂੰ ਚਾਹ ਬਣਾ ਕੇ ਦੇ ਦੇ।
ਹਾਂ, ਮੈਂ ਦਿੰਨੀ ਆ। ਅਨਮੋਲ, ਮੈਂ ਇਹ ਕਹਿੰਦੀ ਸੀ ਤੁਸੀਂ ਅੱਜ ਕੰਮ ਤੇ ਜਾਣ ਨੂੰ ਰਹਿਣ ਦਿਓ, ਆਪਾਂ ਸ਼ਹਿਰ ਜਾ ਕੇ ਆਉਣਾ ਸੀ।
ਹਾਂ, ਸ਼ਹਿਰ ਕੀ ਆ, ਨਾਲੇ ਕੰਮ ਤੇ ਜਾਏ ਬਿਨਾਂ ਨਹੀਂ ਸਰਦਾ, ਤੈਨੂੰ ਪਤਾ ਤਾਂ ਹੈ।
ਉਹ ਤਾਂ ਮੈਨੂੰ ਪਤਾ, ਪਰ ਜਵਾਕ ਰਾਤ ਦਾ ਬਿਮਾਰ ਹੋਇਆ ਪਿਆ। ਮੈਂ ਕਹਿੰਦੀ ਸੀ ਆਪਾਂ ਨੂੰ ਡਾਕਟਰ ਨੂੰ ਦਿਖਾ ਲਈਏ।
ਉਹ ਤੇਥੋਂ ਇੱਕ ਜਵਾਕ ਨਹੀਂ ਸਾਂਭਿਆ ਜਾਂਦਾ, ਹੋਰ ਕਰਦੀ ਵੀ ਕੀ ਆ ਘਰੇ ਤੂੰ? ਕੰਮ ਤਾਂ ਸਾਰਾ ਸਿਮਰ ਕਰਦੀ ਆ, ਤੇਥੋਂ ਜਵਾਕ ਦਾ ਧਿਆਨ ਨਹੀਂ ਰੱਖਿਆ ਜਾਂਦਾ।
ਲੈ, ਇਹਦੇ 'ਚ ਕਿੱਡੀ ਗੱਲ ਆ, ਜਵਾਕ ਤਾਂ ਬਿਮਾਰ ਹੋ ਹੀ ਜਾਂਦੇ ਆ, ਮੇਰਾ ਕੀ ਕਸੂਰ ਹੈ ਇਹਦੇ 'ਚ?
ਉਹ ਮੈਨੂੰ ਪਤਾ ਜਵਾਕ ਬਿਮਾਰ ਹੋ ਜਾਂਦੇ ਆ, ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਕੰਮ ਜਾਣਾ, ਤੂੰ ਆਪੇ ਦਵਾ ਲੈ ਜਾ ਕੇ ਦਵਾਈ।
ਲੈ, ਐਡਾ ਵੱਡਾ ਸ਼ਹਿਰ ਆ, ਮੈਨੂੰ ਕੀ ਪਤਾ ਕਿੱਥੇ ਦਿਖਾ ਕੇ ਲਿਆਵਾਂ, ਨਾਲੇ ਕਿਹੜਾ ਡਾਕਟਰ ਵਧੀਆ ਹੈਗਾ। ਤੁਸੀਂ ਚੱਲ ਪੋ ਨਾਲ।
ਉਹ ਤੈਨੂੰ ਸਾਰਾ ਪਤਾ ਹੈ, ਜਿਹਦੇ ਤੋਂ ਇਹ ਹੋਇਆ ਉਹਦੇ ਕੋਲ ਲੈ ਜਾ।
ਮੈਨੂੰ ਕੀ ਪਤਾ ਵੀ ਉਹ ਹਸਪੀਟਲ ਕਿੱਥੇ ਆ।
ਵਿਸ਼ਾਲੀ, ਮੇਰੇ ਕੋਲ ਨਾ ਟਾਈਮ ਨਹੀਂ ਹੈਗਾ, ਨਾਲੇ ਆਹ ਮਹੀਨੇ ਤਾਂ ਮੈਂ ਉਹੀ ਨਹੀਂ ਛੁੱਟੀ ਲੈ ਸਕਦਾ, ਸਾਲ ਦਾ ਨਾ ਆਖਰੀ ਮਹੀਨਾ ਇਹ।
ਫਿਰ ਹੁਣ ਮੈਂ ਕੀ ਕਰਾਂ? ਤੁਸੀਂ ਤਾਂ ਆਪਣਾ ਬਾਪ ਵਾਲਾ ਫਰਜ਼ ਵੀ ਨਹੀਂ ਨਿਭਾ ਰਹੇ ਅਨਮੋਲ।
ਉਹ ਨਿਭਾਈ ਤਾਂ ਜਾਨਾ ਵਿਸ਼ਾਲੀ, ਨਾਲੇ ਉਹ ਹੈਗਾ ਹਜੇ ਬਾਪ ਕਹਿਣ ਜੋਗਾ? ਜਦੋਂ ਬਾਪ ਕਹਿਣ ਜੋਗਾ ਹੋ ਗਿਆ ਨਾ, ਕੋਈ ਨਾ ਨਿਭਾ ਲੂੰ ਮੈਂ ਆਪੇ।
ਬਸ ਤੁਹਾਡੀ ਨਾ ਆਹੀ ਗੱਲ ਮਾੜੀ ਆ, ਸਾਥ ਤਾਂ ਦੇਣਾ ਨਹੀਂ, ਉਤੋਂ ਕਲੇਸ਼ ਕਰਨ ਲੱਗ ਜਾਂਦੇ ਹੋ। ਜੇ ਉਹ ਕਹਦੇ ਤਾਂ ਮਿੰਟ 'ਚ ਤਿਆਰ ਹੋ ਜਾਓਗੇ।
ਵਿਸ਼ਾਲੀ, ਐਵੇਂ ਲੱਗ ਜਾਨੀ ਆ ਸਵੇਰੇ ਸਵੇਰੇ ਕਲੇਸ਼ ਕਰਨ। ਉਹ ਤੇਰੀ ਭੈਣ ਬੈਠੀ ਤਾਂ ਹੈਗੀ ਆ ਵੱਡੀ, ਉਹਨੂੰ ਲੈ ਜਾ, ਨਾਲੇ ਮੈਂ ਲੇਟ ਹੋਈ ਜਾਨਾ ਕੰਮ ਤੋਂ ਹੁਣ।
ਕਿਸੇ ਨੂੰ ਤਾਂ ਲੈ ਕੇ ਜਾਊ ਨਾਲ, ਪਰ ਮੈਂ ਤੁਹਾਡੇ ਵਰਗਾ ਬੰਦਾ ਨਹੀਂ ਦੇਖਿਆ।
ਜੇ ਹੁਣ ਜਵਾਕ ਗੋਦ ਲਿਆ ਨਾ ਤਾਂ ਸਾਂਭਣਾ ਵੀ ਸਿੱਖ ਲਾ, ਉਲਟਾ ਮੇਰੇ ਤੇ ਨਾ ਚੜ ਕੇ ਆ।
ਚੱਲ ਛੱਡੋ, ਮੈਨੂੰ ਪੈਸੇ ਦੇ ਦਿਓ, ਮੈਂ ਦੀਦੀ ਨੂੰ ਲੈ ਜੂ ਨਾਲ।
ਉਹ ਪੈਸੇ ਤਾਂ ਲੈ ਜਾ, ਦਵਾਈ ਦਵਾ ਕੇ ਨਾ ਜਵਾਕ ਨੂੰ ਸਿੱਧੀ ਘਰੇ ਆ ਜੀ, ਕਿਤੇ ਉੱਥੇ ਸ਼ਾਪਿੰਗ ਕਰਦੀ ਫਿਰੇ।
ਘਰੇ ਹੀ ਆਉਂਗੀ, ਸ਼ਾਪਿੰਗ ਦੇ ਬਹਾਨੇ ਨਾ ਤੁਹਾਨੂੰ ਤਾਂ ਲੜਨ ਦਾ ਮੌਕਾ ਚਾਹੀਦਾ।
ਫੜ। ਉਹ ਚੱਲ ਚੰਗਾ, ਤੇ ਮੇਰੀ ਰੋਟੀ ਪੈਕ ਕੀਤੀ ਪਈ ਆ?
ਕੀਤੀ ਪਈ ਹੈ, ਲੈ ਜਾਓ।
ਚੱਲ ਠੀਕ ਆ, ਤੇ ਅੱਜ ਮੈਂ ਲੇਟ ਆਉਂਗਾ, ਧਿਆਨ ਰੱਖੀ ਘਰੇ।
ਆਪ ਆ ਕੇ ਲੇਟ ਆਉਂਗਾ ਹੂੰ, ਤੇ ਤੂੰ ਬਾਜ਼ਾਰ 'ਚ ਨਾ ਖੜ ਜੀ। ਜਿਆਦਾ ਸਿਰ ਚੜੀ ਜਾਂਦੇ ਨੇ। ਜਿੰਨਾ ਮੈਂ ਚੁੱਪ ਰਹਿਣੀ ਆ ਨਾ, ਉਹਨੇ ਨਜਾਇਜ਼ ਫਾਇਦਾ ਚੱਕਦੇ ਆ। ਕੋਈ ਨਾ, ਮੈਂ ਵੀ ਦੇਖਦੀ ਆ ਵੀ ਕਿੰਨਾ ਕੁ ਚਿਰ ਕਰਦਾ ਇਹ ਕੁਛ।
ਸਿਮਰ, ਏ ਸਿਮਰ,
ਹਾਂਜੀ।
ਸਿਮਰ।
ਤੁਸੀਂ ਤੁਸੀਂ ਤਾਂ ਜੌਬ ਤੇ ਗਏ ਹੋਏ ਸੀ, ਇੰਨੀ ਜਲਦੀ ਮੁੜ ਕੇ ਕਿਉਂ ਆ ਗਏ?
ਉਹ ਹਾਂ, ਗਿਆ ਤਾਂ ਮੈਂ ਸੀਗਾ। ਤੂੰ ਮੇਰੇ ਕੋਲ ਬੈਠ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ ਕੋਈ।
ਨਹੀਂ ਅਨਮੋਲ, ਮੈਂ ਤੁਹਾਡੇ ਕੋਲ ਨਹੀਂ ਬੈਠ ਸਕਦੀ ਹੈਗੀ।
ਕਿਉਂ?
ਮੈਂ ਵਿਸ਼ਾਲੀ ਨਾਲ ਕੀਤਾ ਵਾਅਦਾ ਤੋੜ ਨਹੀਂ ਸਕਦੀ।
ਲੈ, ਹੁਣ ਮੇਰੇ ਨਾਲੋਂ ਉਹਦੇ ਕੀਤੇ ਵਾਅਦੇ ਜ਼ਰੂਰੀ ਹੋ ਗਏ ਤੈਨੂੰ?
ਇਹ ਗੱਲ ਨਹੀਂ ਹੈਗੀ ਅਨਮੋਲ, ਜਦੋਂ ਮੈਂ ਤੁਹਾਡੇ ਕੋਲ ਬਹਿਨੀ ਆ ਨਾ, ਵਿਸ਼ਾਲੀ ਜਰਦੀ ਨਹੀਂ ਹੈਗੀ। ਜੇ ਉਹ ਆ ਗਈ, ਐਵੇਂ ਗੁੱਸਾ ਕਰੂਗੀ ਤੇ ਮੈਨੂੰ ਇੱਥੋਂ ਜਾਣਾ ਪੈਣਾ ਫਿਰ।
ਉਹ ਕੋਈ ਨਹੀਂ ਆਉਂਦਾ, ਉਹ ਤਾਂ ਨਾ ਨਾਲੇ ਸ਼ਹਿਰ ਗਈ ਹੋਈ ਆ, ਹਜੇ ਨਹੀਂ ਆਉਂਦੀ ਉਹ।
ਮੈਂ ਸਮਝਦੀ ਹਾਂ, ਪਰ ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਘਰੇ ਕਲੇਸ਼ ਪਵੇ।
ਕੁਛ ਨਹੀਂ ਹੁੰਦਾ ਸਿਮਰ, ਜਿਹੜੀ ਗੱਲ ਮੈਂ ਤੈਨੂੰ ਕਹਿਣ ਲੱਗਿਆ ਨਾ, ਧਿਆਨ ਨਾਲ ਸੁਣੀ ਤੇ ਮਨਾ ਨਾ ਕਰੀ ਮੇਰੀ ਗੱਲ ਨੂੰ।
ਇਹੋ ਜਿਹੀ ਕਿਹੜੀ ਗੱਲ ਆ, ਦੱਸੋ ਮੈਨੂੰ, ਕੋਈ ਹੋਰ ਨਾ ਨਵਾਂ ਸੱਪ ਕੱਢ ਦਿਓ।
ਨਹੀਂ, ਦੇਖ ਮੇਰੀ ਗੱਲ ਸੁਣ ਧਿਆਨ ਨਾਲ, ਜਿਹੜਾ ਕੁਛ ਮੈਂ ਤੈਨੂੰ ਕਹੂੰਗਾ ਨਾ, ਤੂੰ ਪਹਿਲਾਂ ਵਾਅਦਾ ਕਰ ਵੀ ਮੈਨੂੰ ਮਨਾ ਨਹੀਂ ਕਰਦੀ।
ਤੁਸੀਂ ਅੱਜ ਤੱਕ ਮੈਨੂੰ ਜੋ ਵੀ ਕਿਹਾ ਨਾ, ਮੈਂ ਕਦੇ ਮਨਾ ਨਹੀਂ ਕੀਤਾ, ਤੇ ਜੋ ਵੀ ਕਹੋਗੇ ਉਹ ਵੀ ਮੈਂ ਕਰੂੰਗੀ। ਮੈਂ ਅੱਜ ਤੱਕ ਨਾ ਕਦੇ ਸੋਚਿਆ ਵੀ ਨਹੀਂ ਕਿ ਤੁਹਾਡੀ ਗੱਲ ਦਾ ਮੈਂ ਇਨਕਾਰ ਕਰਾਂ।
ਠੀਕ ਹੈ ਫਿਰ, ਮੈਨੂੰ ਯਕੀਨ ਆ ਤੇਰੇ ਤੇ। ਕਿਸੇ ਬਹਾਨੇ ਨਾ ਤੈਨੂੰ ਘਰੋਂ ਨਿਕਲਣ ਦਾ ਬਹਾਨਾ ਕੱਢਣਾ ਪੈਣਾ ਫਿਰ।
ਘਰ ਤੋਂ ਬਾਹਰ ਨਿਕਲਣ ਦਾ? ਪਰ ਕਾਹਦੇ ਲਈ ਅਨਮੋਲ? ਫਿਰ ਘਰ ਦੇ ਕੰਮ ਕੌਣ ਕਰੂਗਾ ਸਾਰੇ?
ਸਿਮਰ, ਕੰਮਾਂ ਨੂੰ ਮਾਰ ਗੋਲੀ। ਤੂੰ ਜੋ ਮੇਰੇ ਲਈ ਕੀਤਾ ਨਾ, ਮੈਂ ਸਦਾ ਰਿਣੀ ਰਹੂੰਗਾ ਤੇ ਅੱਜ ਮੈਂ ਤੇਰੇ ਲਈ ਕੁਝ ਕਰਨਾ ਚਾਹੁੰਦਾ।
ਮੈਂ ਤੁਹਾਡੇ ਲਈ ਕੀ ਕੀਤਾ? ਨਾਲੇ ਤੁਸੀਂ ਆ ਕੀ ਬੋਲੀ ਜਾਂਦੇ ਹੋ? ਕੀ ਕਰੋਗੇ ਤੁਸੀਂ ਮੇਰੇ ਲਈ?
ਤੈਨੂੰ ਪਤਾ ਹੀ ਹੈ ਸਿਮਰ, ਵੈਸੇ ਦੱਸਣ ਦੀ ਲੋੜ ਨਹੀਂ, ਜਵਾਕ ਵਾਲੇ ਕਰਤਾ ਤੂੰ। ਐਦੂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ ਮੇਰੇ ਲਈ?
ਫਿਰ ਕੀ ਹੋ ਗਿਆ ਅਨਮੋਲ? ਮੈਂ ਤਾਂ ਇਹਦੇ ਬਾਰੇ ਕਦੇ ਸੋਚਿਆ ਹੀ ਨਹੀਂ ਹੈਗਾ। ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਮੇਰੀ ਗੱਲ ਸੁਣ, ਮੈਂ ਨਹੀਂ ਚਾਹੁੰਦਾ ਵੀ ਕੋਈ ਤੈਨੂੰ ਇਸ ਘਰ ਚੋਂ ਕੱਢ ਸਕੇ, ਠੀਕ ਹੈ ਨਾ?
ਤੁਸੀਂ ਮੈਨੂੰ ਨਾ ਸਾਫ਼-ਸਾਫ਼ ਦੱਸੋ, ਬੁਝਾਰਤਾਂ ਜਿਹੀਆਂ ਨਾ ਪਾਓ। ਏਦਾਂ ਮੈਨੂੰ ਕੁਝ ਨਹੀਂ ਸਮਝ ਲੱਗ ਰਿਹਾ ਕਿ ਤੁਸੀਂ ਕੀ ਬੋਲੀ ਜਾਂਦੇ ਹੋ।
ਮੈਂ ਤੈਨੂੰ ਇੱਕ ਗੱਲ ਕਹਿਣਾ, ਤੂੰ ਮਨਾ ਨਾ ਕਰੀ। ਇਹ ਘਰ ਤੇ ਜ਼ਮੀਨ ਮੈਂ ਤੇਰੇ ਨਾਲ ਲਵਾਉਣੀ ਚਾਹੁੰਦਾ।
ਅਨਮੋਲ, ਤੁਸੀਂ ਪਾਗਲ ਹੋ ਗਏ ਹੋ? ਕੀ ਬੋਲੀ ਜਾਂਦੇ ਹੋ? ਮੇਰੇ ਨਾਮ ਕਿਵੇਂ?
ਯਾਰ ਮੇਰੀ ਗੱਲ ਸੁਣ, ਹੋਰ ਮੈਂ ਵਿਸ਼ਾਲੀ ਨਾਲ ਲਵਾਵਾਂ?
ਤੁਹਾਨੂੰ ਪਤਾ ਨਹੀਂ ਹੈਗਾ, ਤੁਸੀਂ ਸਮਝਦਾਰ ਹੋ, ਅਸਲੀ ਹੱਕਦਾਰ ਤਾਂ ਵਿਸ਼ਾਲੀ ਆ।
ਉਹ ਮੈਨੂੰ ਪਤਾ ਹੀ ਹੈ ਵੀ ਕੌਣ ਹੱਕਦਾਰ ਆ, ਕੌਣ ਨਹੀਂ, ਬਾਹਲੀ ਸਿਆਣੀ ਨਾ ਬਣ।
ਅਨਮੋਲ, ਮੇਰੇ ਤੋਂ ਇਹ ਪਾਪ ਨਹੀਂ ਹੋਣਾ। ਮੈਂ ਮਾਂ ਜ਼ਰੂਰ ਆ, ਪਰ ਉਸ ਤੋਂ ਪਹਿਲਾਂ ਇੱਕ ਔਰਤ ਆ। ਮੈਂ ਦੂਜੀ ਔਰਤ ਨਾਲ ਗਲਤ ਨਹੀਂ ਕਰ ਸਕਦੀ ਹੈਗੀ।
ਸਿਮਰ ਦੇਖ, ਇਹ ਘਰ ਤੇ ਜ਼ਮੀਨ ਮੈਂ ਤੇਰੇ ਨਾਲ ਹੀ ਲਵਾ ਕੇ ਹਟੂੰ, ਮੈਂ ਵਿਸ਼ਾਲੀ ਨਾਲ ਨਹੀਂ ਕਰਾਉਣੀ। ਤੂੰ ਜਵਾਕ ਜੰਮ ਕੇ ਦਿੱਤਾ, ਫਿਰ ਵੀ ਜੇ ਮੈਂ ਤੇਰੇ ਨਾਲ ਜ਼ਮੀਨ ਤੇ ਘਰ ਨਾ ਲਵਾਇਆ ਨਾ, ਤੈਨੂੰ ਇਸ ਘਰ 'ਚ ਰਹਿਣ ਨਹੀਂ ਦੇਣਾ ਇਹਨਾਂ ਨੇ।
ਪਰ ਅਨਮੋਲ, ਇਹ ਮੇਰੇ ਤੋਂ ਨਹੀਂ ਹੋਣਾ ਹੈਗਾ।
ਮੈਂ ਜਿੰਨਾ ਕਿਹਾ ਨਾ ਓਨਾ ਕਰ, ਕੋਈ ਬਾਹਰ ਜਾਣ ਦੀ ਸਕੀਮ ਲੜਾ ਤੇ ਕੱਲ ਨੂੰ ਹੀ ਮੈਂ ਤੇਰੇ ਨਾਲ ਲਵਾ ਦਿੰਦਾ। ਜੇ ਤੇਰੇ ਨਾਲ ਜ਼ਮੀਨ ਨਾ ਨਾ ਲਵਾਈ, ਤੈਨੂੰ ਨਹੀਂ ਇੱਥੇ ਰਹਿਣ ਦੇਣਾ ਇਹਨਾਂ ਨੇ ਦੋਹਾਂ ਭੈਣਾਂ ਨੇ।
ਪਰ ਵਿਸ਼ਾਲੀ ਕੀ ਸੋਚੂਗੀ?
ਓ ਯਾਰ, ਕੁਛ ਨਹੀਂ ਸੋਚਦੀ, ਤੂੰ ਇੰਨਾ ਨਾ ਸੋਚ ਜਿੰਨਾ ਸੋਚੀ ਇਹਨੇ, ਏਡੀ ਤਾਂ ਗੱਲ ਹੀ ਹੈ ਨਹੀਂਗੀ। ਕੱਲ ਨੂੰ ਠੀਕ ਹੈ, ਸਕੀਮ ਘੜ ਲਾ ਤੇ ਆਪਾਂ ਜਾਣਾ।
ਇਹ ਕਿਵੇਂ ਹੋ ਸਕਦਾ? ਨਹੀਂ, ਮੈਂ ਨਾ ਇਹ ਸਭ ਮੈਂ ਵਿਸ਼ਾਲੀ ਨਾਲ ਧੋਖਾ ਨਹੀਂ ਕਰ ਸਕਦੀ ਹੈਗੀ। ਉਹ ਤਾਂ ਅੱਗੇ ਮੇਰੇ ਵਾਸਤੇ ਪਹਿਲਾਂ ਹੀ ਗਲਤ ਸੋਚ ਰਹੀ ਆ। ਅਨਮੋਲ ਨੂੰ ਕੀ ਹੋ ਗਿਆ?
ਚਲ ਸ਼ੁਕਰ ਆ ਦੀਦੀ, ਨਾਲ ਤਾਂ ਜਵਾਕ ਸੌਂ ਗਿਆ ਤੇ ਨਾਲੇ ਆਪਾਂ ਟਾਈਮ ਨਾਲ ਘਰੇ ਮੁੜੇ।
ਉਹ ਤਾਂ ਠੀਕ ਆ, ਕੰਬਲ ਦੇਤਾ ਉੱਤੇ?
ਹਾਂਜੀ ਦੀਦੀ, ਕੰਬਲ ਤਾਂ ਦੇਤਾ ਸੀ ਮੈਂ।
ਅੱਛਾ।
ਤੇ ਇਹ ਹਾਲੇ ਤੱਕ ਆਈ ਨਹੀਂ ਹੈਗੀ ਦੀਦੀ।
ਚੱਲ ਕੋਈ ਨਾ, ਡਿਊਟੀ ਤੇ ਲੇਟ ਫੇਟ ਹੋ ਹੀ ਜਾਂਦਾ। ਮੇਰੀ ਗੱਲ ਸੁਣ, ਅੱਜ ਮੈਂ ਸ਼ਾਮ ਨੂੰ ਜਾਊਂਗੀ।
ਨਹੀਂ ਦੀਦੀ, ਇੱਕ ਦੋ ਦਿਨ ਹੋਰ ਰੁਕ ਜਾਓ, ਮੇਰੇ ਤਾਂ ਤੁਹਾਡੇ ਨਾਲ ਜੀ ਲੱਗਿਆ ਪਿਆ।
ਲੈ, ਤੈਨੂੰ ਨਹੀਂ ਪਤਾ ਤੇਰੇ ਭਾਜੀ ਦੇ ਕਿੰਨੇ ਫੋਨ ਆਈ ਜਾਂਦੇ ਨੇ, ਹੈ? ਨਾਲੇ ਤੂੰ ਦਿਲ ਮੇਰੇ ਨਾਲ ਥੋੜੀ, ਅਨਮੋਲ ਨਾਲ ਲਾਉਣਾ ਸਿੱਖ।
ਉਹ ਤਾਂ ਮੇਰੇ ਕੋਲ ਦੋ ਮਿੰਟ ਵੀ ਨਹੀਂ ਬਹਿੰਦੇ, ਜੇ ਕੋਈ ਗੱਲ ਕਹਿ ਦਾਂ ਤਾਂ ਖਾਣ ਨੂੰ ਪੈਂਦੇ ਆ, ਤੇ ਤੁਸੀਂ ਦਿਲ ਲਾਉਣ ਦੀਆਂ ਗੱਲਾਂ ਕਰਦੇ ਹੋ ਦੀਦੀ।
ਤੈਨੂੰ ਕੋਲ ਬਿਠਾਉਣਾ ਹੀ ਨਹੀਂ ਆਉਂਦਾ। ਮਜਾਲ ਹੈ ਵੀ ਬੰਦਾ ਪਰੇ ਹੋ ਜੇ ਤੀਵੀਂ ਤੋਂ। ਪਿਆਰ ਮੁਹੱਬਤ ਦੀਆਂ ਗੱਲਾਂ ਕਰਿਆ ਕਰ ਉਹਦੇ ਨਾਲ।
ਤੁਹਾਨੂੰ ਕੀ ਲੱਗਦਾ ਦੀਦੀ ਵੀ ਮੈਂ ਅਨਮੋਲ ਨੂੰ ਪਿਆਰ ਨਹੀਂ ਕਰਦੀ ਜਾਂ ਮੈਂ ਉਹਦੇ ਨਾਲ ਪਿਆਰ ਦੀਆਂ ਗੱਲਾਂ ਨਹੀਂ ਕਰਦੀ? ਪਰ ਉਹ ਤਾਂ ਮਿੱਟੀ ਦਾ ਬਣ ਗਿਆ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੁਣ।
ਤੇਰੇ ਲਈ ਮਿੱਟੀ ਦਾ ਬਣ ਗਿਆ। ਤੂੰ ਇਹ ਦੱਸ ਮੈਨੂੰ, ਉਹਦੇ ਕੋਲ ਉਹ ਕਿਵੇਂ ਚਲਾ ਜਾਂਦਾ ਹੈ?
ਇਹੀ ਤਾਂ ਮੈਨੂੰ ਨਹੀਂ ਸਮਝ ਆਉਂਦੀ ਦੀਦੀ ਵੀ ਉਹਨੇ ਪਤਾ ਨਹੀਂ ਇਹੋ ਜਿਹਾ ਕੀ ਕੀਤਾ ਇਹਨਾਂ ਤੇ, ਇਹਨਾਂ ਦਾ ਮੇਰੇ ਵੱਲ ਤਾਂ ਧਿਆਨ ਹੀ ਨਹੀਂ ਜਾਂਦਾ, ਸਾਰਾ ਦਿਨ ਸਿਮਰ ਸਿਮਰ ਬਸ।
ਵਿਸ਼ਾਲੀ, ਬੰਦੇ ਨੂੰ ਕਾਬੂ 'ਚ ਕਰਨਾ ਜਨਾਨੀ ਦੇ ਹੀ ਹੱਥ ਹੁੰਦਾ ਹੈ। ਤੇਰਾ ਹੀ ਤਾਂ ਇਹ ਸਾਰਾ ਰੋਲ ਹੈ ਵੀ ਉਹਨੂੰ ਕਿਵੇਂ ਤੈਨੇ ਆਪਦੇ ਕਾਬੂ 'ਚ ਕਰਨਾ ਹੈ।
ਮੈਂ ਕੀ ਕਰਾਂ ਦੀਦੀ, ਮੈਂ ਤਾਂ ਖੁਦ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਅਨਮੋਲ ਮੇਰੇ ਕੋਲ ਰਹਿਣ, ਪਰ ਪਤਾ ਨਹੀਂ ਅਨਮੋਲ ਮੇਰੇ ਨਾਲ ਐਂ ਕਿਉਂ ਕਰਨ ਲੱਗ ਗਏ।
ਤੈਨੂੰ ਸਾਰਾ ਦਿਨ ਤਾਂ ਜਵਾਕ ਚੱਕਣ ਤੋਂ ਵਿਹਲ ਨਹੀਂ। ਪਹਿਲਾਂ ਮੈਨੂੰ ਇਹ ਦੱਸ, ਬੰਦੇ ਨੂੰ ਤੀਵੀਂ ਦੀ ਜ਼ਿਆਦਾ ਲੋੜ ਹੁੰਦੀ ਹੈ। ਤੂੰ ਜੇ ਤੂੰ ਉਹਦੇ ਕੋਲੇ ਆਪ ਤੋਂ ਲੱਗਿਆ ਕਰੇ ਤਾਂ ਹੀ ਉਹ ਤੇਰੇ ਕੋਲੇ ਲੱਗੂਗਾ।
ਤੁਹਾਡੀ ਗੱਲ ਸਹੀ ਆ ਦੀਦੀ, ਪਰ ਮੈਂ ਬਹੁਤ ਵਾਰ ਨਾ ਉਹਦੇ ਕੋਲ ਜਾਣ ਦੀ ਕੋਸ਼ਿਸ਼ ਕੀਤੀ ਆ, ਉਹ ਤਾਂ ਮੈਨੂੰ ਇਗਨੋਰ ਹੀ ਕਰ ਦਿੰਦਾ, ਜਿਵੇਂ ਮੈਂ ਉਹਦੇ ਕੋਲ ਬੈਠੀ ਨਾ ਹੋਵਾਂ।
ਇਹ ਤਾਂ ਮੈਨੂੰ ਪਤਾ ਨਹੀਂ ਵੀ ਉਹਦੇ ਚਿੱਤ 'ਚ ਕੀ ਗੱਲ ਆ, ਉਹ ਤਾਂ ਰੱਬ ਹੀ ਜਾਣਦਾ। ਪਰ ਜੇ ਤੂੰ ਥੋੜਾ ਜਿਹਾ ਦਿਲ ਲਾ ਕੇ ਉਹਦੇ ਵੱਲ ਨੂੰ ਜਾਵੇਂਗੀ ਨਾ, ਤਾਂ ਮੈਨੂੰ ਲੱਗਦਾ ਵੀ ਉਹ ਜ਼ਰੂਰ ਤੇਰੇ ਕਣੀ ਦੇਖੂਗਾ।
ਕੋਈ ਨਾ ਦੀਦੀ, ਮੈਂ ਦੇਖਦੀ ਹਾਂ, ਮੈਂ ਪੂਰੀ ਕੋਸ਼ਿਸ਼ ਕਰੂੰਗੀ ਤੇ ਮੈਂ ਕੋਈ ਕਸਰ ਨਹੀਂ ਛੱਡਦੀ ਹੈਗੀ। ਪਰ ਇੱਕ ਗੱਲ ਕਹਾਂ ਦੀਦੀ, ਵੀ ਇਹ ਮੇਰੇ ਕੋਲ ਆ ਕੇ ਨਾ ਜਮਾਂ ਡੁੰਨ ਵੱਟਾ ਬਣਿਆ ਰਹਿੰਦਾ।
ਦੇਖ ਵਿਸ਼ਾਲੀ, ਮੈਂ ਤੈਨੂੰ ਚੰਗੀ ਸਲਾਹ ਦਊਂਗੀ, ਜਵਾਕ ਦੇ ਚੱਕਰ 'ਚ ਨਾ ਤੂੰ ਉਹਦਾ ਬੰਦਾ ਨਾ ਗਵਾ ਲਈ, ਠੀਕ ਹੈ? ਜਵਾਕ ਤਾਂ ਤੇਰਾ ਕਿਹੜਾ ਆਪਦਾ ਲੱਗਦਾ ਹੈ?
ਮੈਂ ਕੁਝ ਸਮਝੀ ਨਹੀਂ, ਕੀ ਮਤਲਬ ਦੀਦੀ?
ਹੁਣ ਸਮਝਣ ਨੂੰ ਤੂੰ ਕਿਹੜਾ ਨਿਆਣੀ ਹੈ?
ਗੱਲ ਤਾਂ ਤੁਹਾਡੀ ਠੀਕ ਆ ਦੀਦੀ, ਪਰ ਇਹ ਇੱਕਦਮ ਨਹੀਂ ਹੋਣਾ, ਹੌਲੀ ਹੌਲੀ ਹੋਊ। ਨਹੀਂ ਤਾਂ ਕਹੂਗਾ ਵੀ ਤੂੰ ਤਾਂ ਜਵਾਕ ਦਾ ਵੀ ਖਹਿੜਾ ਛੱਡ ਗਈ।
ਬਸ ਫਿਰ ਸੋਚੀ ਚੱਲ, ਜਦੋਂ ਪਾਣੀ ਪੁਲ ਹੇਠ ਦੀ ਲੰਘ ਗਿਆ ਨਾ, ਫਿਰ ਰੋਈ ਜਾਈ ਅੱਖਾਂ 'ਚ ਘਸੁੰਨ ਦੇ ਕੇ।
ਰੋਈ ਤਾਂ ਮੈਂ ਹੁਣ ਵੀ ਜਾਨੀ ਆ ਆਪਦੇ ਕਰਮਾਂ ਨੂੰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਰੱਬ ਨੇ ਮੈਨੂੰ ਕਿਹੜੇ ਹਾਲਾਤਾਂ 'ਚ ਪਾਤਾ।
ਰੱਬ ਨੇ ਨਹੀਂ ਪਾਇਆ ਇਹ ਦੁੱਖ ਦਰਦ, ਤੂੰ ਆਪ ਪਾਇਆ। ਕਈ ਗਲਤੀਆਂ ਦਾ ਜ਼ਿੰਮੇਵਾਰ ਬੰਦਾ ਖੁਦ ਹੁੰਦਾ।
ਸਹੀ ਕਿਹਾ ਦੀਦੀ ਤੁਸੀਂ। ਮੈਂ ਤਾਂ ਜਿਹੜੇ ਕੰਡੇ ਬੀਜੇ ਸੀ ਨਾ, ਜਦੋਂ ਹੁਣ ਉਹ ਚੁੱਭਦੇ ਆ ਤਾਂ ਸੱਚੀ ਬਹੁਤ ਦਰਦ ਕਰਦੇ ਆ।
ਇਹੀ ਫਰਕ ਆ ਤੇਰੀ ਸੋਚ 'ਚ। ਮੇਰੀ ਗੱਲ ਸੁਣ, ਨਾਲੇ ਕਵੇਲਾ ਹੋਈ ਜਾਂਦਾ, ਮੈਂ ਕੱਪੜੇ ਪਾ ਲਾਂ ਬੈਗ 'ਚ, ਠੀਕ ਆ?
ਠੀਕ ਆ ਦੀਦੀ।
ਮੈਨੂੰ ਲੱਗਦਾ ਜਵਾਕ ਵੀ ਉੱਠ ਖੜਿਆ।
ਹਾਂ, ਮੈਂ ਦੇਖਦੀ ਹਾਂ, ਕੋਈ ਨਾ। ਦੀਦੀ ਵੀ ਹੁਣ ਵਗ ਜਾਣਗੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਅਨਮੋਲ ਨੂੰ ਆਪਦੇ ਨੇੜੇ ਕਿਵੇਂ ਲਿਆਵਾਂ, ਨਹੀਂ ਤਾਂ ਸਿਮਰ ਮੇਰੇ ਤੋਂ ਖੋ ਕੇ ਨਾ ਲੈ ਜਾਏ ਅਨਮੋਲ ਨੂੰ। ਰੱਬਾ, ਕਿਹੋ ਜਿਹੇ ਹਾਲਾਤਾਂ 'ਚ ਪਾਤਾ ਤੂੰ ਮੈਨੂੰ। ਓਏ
ਅਨਮੋਲ, ਓ ਬਾਈ ਅਨਮੋਲ।
ਕੌਣ ਕੌਣ ਹੈ ਵੀਰੇ? ਅੱਛਾ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਬੀ ਜੀ। ਭਾਬੀ ਜੀ, ਅਨਮੋਲ ਨਹੀਂ ਦਿਖਦਾ, ਕਿੱਥੇ ਹੈਗਾ?
ਉਹ ਤਾਂ ਕੰਮ ਤੇ ਗਏ ਹੋਏ ਆ, ਆਏ ਨਹੀਂ ਹਲੇ ਤੱਕ।
ਹੋਰ ਭਾਬੀ ਜੀ, ਠੀਕ ਹੋ ਤੁਸੀਂ?
ਹਾਂ ਠੀਕ ਆ ਵੀਰੇ, ਜਿਹੜਾ ਟਾਈਮ ਪਾਸ ਹੋ ਜਾਂਦਾ।
ਤੇ ਨਾਲੇ ਜਵਾਕ ਠੀਕ ਹੈ?
ਹਾਂ, ਇਹ ਵੀ ਠੀਕ ਆ। ਅੱਜ ਕਿਵੇਂ ਗੇੜਾ ਮਾਰਿਆ?
ਉਹ ਮੈਂ ਤਾਂ ਭਾਬੀ ਜੀ ਇੱਥੋਂ ਲੰਘਿਆ ਜਾਂਦਾ ਸੀ, ਮੈਂ ਕਿਹਾ ਚੱਲ ਗੇੜੇ ਹੀ ਮਾਰ ਆਵਾਂ।
ਚੱਲ ਵਧੀਆ ਕੀਤਾ। ਚਾਹ ਬਣਵਾਵਾਂ ਸਿਮਰ ਨੂੰ ਕਹਿ ਕੇ?
ਹਾਂ ਸੱਚ ਭਾਬੀ, ਸਿਮਰ ਕਿਵੇਂ ਹੈ, ਠੀਕ ਆ ਉਹ?
ਉਹ ਤਾਂ ਠੀਕ ਆ, ਪਰ ਤੈਨੂੰ ਕਿਵੇਂ ਯਾਦ ਆਈ ਉਹਦੀ ਅੱਜ?
ਉਹ ਨਹੀਂ ਨਹੀਂ ਭਾਬੀ ਜੀ, ਮੈਂ ਤਾਂ ਵੈਸੇ ਹੀ ਪੁੱਛ ਲਿਆ। ਨਾਲੇ ਆ ਜਵਾਕ ਤੁਹਾਡੇ ਕੋਲ ਹੀ ਰਹਿੰਦਾ ਵਾਲਾ।
ਹਾਂ, ਇਹ ਤਾਂ ਮੇਰੇ ਕੋਲ ਹੀ ਰਹਿੰਦਾ, ਕਿਉਂਕਿ ਮੈਂ ਨਹੀਂ ਚਾਹੁੰਦੀ ਵੀ ਉਹਦੇ ਕੋਲ ਰਹਿ ਕੇ ਇਹ ਉਹਦੇ ਵਰਗਾ ਬਣੇ।
ਕੀ ਮਤਲਬ ਭਾਬੀ ਜੀ, ਉਹਦੇ ਵਰਗਾ ਨਾ ਬਣੇ?
ਉਹਦੇ ਵਰਗਾ ਮਤਲਬ ਵਿਕਾਊ, ਕਿਉਂਕਿ ਬੱਚਾ ਮਾਂ ਤੇ ਹੀ ਜਾਂਦਾ ਨਾ। ਮੈਂ ਤਾਂ ਪਹਿਲੇ ਦਿਨ ਹੀ ਇਹਨੂੰ ਅੱਡ ਕਰ ਲਿਆ ਸੀ।
ਬਕਾਊ? ਇਹ ਗੱਲ ਭਾਬੀ ਜੀ ਮੈਨੂੰ ਤੁਹਾਡੀ ਜਚੀ ਨਹੀਂ। ਇਹਦੇ 'ਚ ਉਹਦਾ ਕੀ ਕਸੂਰ ਹੈ?
ਕਸੂਰ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਦੋਂ ਇੱਕ ਔਰਤ ਹਫਤਾ ਹਫਤਾ ਬਾਹਰ ਗੈਰ ਮਰਦ ਨਾਲ ਰਾਤਾਂ ਕੱਟਿਆ ਹੋਵੇ ਨਾ, ਤਾਂ ਫਿਰ ਉਹ ਗਲਤੀ ਹੁੰਦੀ ਆ।
ਸੋਡਾ ਇਸ਼ਾਰਾ ਕਦੇ ਮੇਰੇ ਵੱਲ ਤਾਂ ਨਹੀਂ ਭਾਬੀ ਜੀ? ਮੈਂ ਸੌਦੇਬਾਜ਼ ਜ਼ਰੂਰ ਹਾਂ, ਪਰ ਮੈਂ ਗਲਤ ਨਹੀਂ। ਨਾਲੇ ਮੈਂ ਇਹ ਪਾਪ ਨਹੀਂ ਖੱਟਿਆ ਕਦੇ।
ਇੱਕ ਕੁੜੀ ਮਰਦ ਨਾਲ ਚਾਰ ਰਾਤਾਂ ਰਹਿੰਦੀ ਆ ਤੇ ਮੁੰਡੇ ਦੀ ਕੀ ਮਜਾਲ ਵੀ ਉਹ ਗਲਤ ਨਾ ਹੋਵੇ।
ਇਹ ਤੁਹਾਡਾ ਵਹਿਮ ਆ ਭਾਬੀ ਜੀ, ਨਾਲੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਮੇਰੀ ਮਜਬੂਰੀ ਸੀ ਜਾਂ ਮੇਰਾ ਧੰਦਾ ਲਾ ਲਓ, ਪਰ ਇਹ ਨਹੀਂ ਹੋ ਸਕਦਾ ਵੀ ਕੁਝ ਗਲਤੀ ਹੋਇਆ ਹੋਵੇ।
ਮੈਂ ਇਹ ਨਹੀਂ ਮੰਨ ਸਕਦੀ, ਤਾਂ ਹੀ ਤਾਂ ਮੈਂ ਜਵਾਕ ਤੋਂ ਪਰਛਾਵਾਂ ਨਹੀਂ ਪੈਣ ਦਿੰਦੀ।
ਇਹ ਗੱਲ ਗਲਤ ਹੈ ਭਾਬੀ ਜੀ। ਨਾਲੇ ਤਾਂ ਇੱਕ ਮਾਂ ਤੋਂ ਜਵਾਕ ਖੋਹ ਲਿਆ ਤੇ ਹੁਣ ਉਹਦੇ ਦਿਲ ਤੇ ਪਤਾ ਕੀ ਬੀਤਦੀ ਹੋਊਗੀ।
ਕੁਛ ਨਹੀਂ ਹੁੰਦਾ, ਕਾਸੇ ਦਾ ਘਾਟਾ ਨਹੀਂ ਉਹਨੂੰ, ਸਭ ਕੁਝ ਮਿਲਦਾ। ਰਾਜ ਕਰਦੀ ਆ ਰਾਜ।
ਰਿਸ਼ਤਿਆਂ ਤੋਂ ਵੱਖ ਕਰਕੇ ਤੁਸੀਂ ਇਹਨੂੰ ਰਾਜ ਕਰਨਾ ਕਹਿੰਦੇ ਹੋ? ਮੈਂ ਨਹੀਂ ਮੰਨਦਾ ਭਾਬੀ ਜੀ।
ਹੋਰ ਕੀ ਹੁੰਦਾ, ਜੇ ਕਿਤੇ ਹੋਰ ਰਹਿੰਦੀ ਹੁੰਦੀ ਨਾ, ਨੌਕਰਾਂ ਤੋਂ ਵੀ ਭੈੜਾ ਸਲੂਕ ਹੋਣਾ ਸੀ ਇਹਦੇ ਨਾਲ, ਪਰ ਇੱਥੇ ਇਹੋ ਜਿਹਾ ਕੁਛ ਨਹੀਂ।
ਉਹ ਤਾਂ ਵਧੀਆ, ਪਰ ਭਾਬੀ ਜੀ ਉਹਨੇ ਵੀ ਤੁਹਾਡੀ ਗੋਦ ਭਰਤੀ।
ਉਹਨੂੰ ਘਰੇ ਰਹਿਣ ਦੀ ਪਨਾਹ ਦੇਤੀ, ਧੱਕਾ ਤਾਂ ਨਹੀਂ ਦਿੱਤਾ।
ਉਹ ਤਾਂ ਠੀਕ ਆ ਭਾਬੀ ਜੀ, ਪਰ ਫਿਰ ਵੀ ਆਖਰਕਾਰ ਇਹਦੀ ਮਾਂ ਹੈਗੀ, ਕਦੇ ਕਦੇ ਜਵਾਕ ਨੂੰ ਫੜਾ ਦਿਆ ਕਰੋ। ਜੇ ਤੁਸੀਂ ਧੱਕਾ ਦਿੰਦੇ ਤੁਹਾਡੀ ਬਦਨਾਮੀ ਹੋਣੀ ਸੀ ਨਾ।
ਨਾ ਤਾਂ ਮੈਂ ਜਵਾਕ ਫੜਾਵਾਂ ਅੱਜ, ਨਾ ਫੜਾਵਾਂ ਕੱਲ। ਜਿਹੜੀ ਚੀਜ਼ ਉਹਨੂੰ ਚਾਹੀਦੀ ਆ ਉਹ ਮਿਲੀ ਜਾਂਦੀ ਆ, ਦੋ ਟਾਈਮ ਦੀ ਰੋਟੀ, ਹੋਰ ਉਹਨੂੰ ਕੀ ਚਾਹੀਦਾ?
ਚਲ ਠੀਕ ਆ ਭਾਬੀ ਜੀ, ਮੈਂ ਵੀਰੇ ਆਏ ਤੇ ਆਉਂਗਾ, ਮੈਂ ਜਾਂਦਾ।
ਠੀਕ ਆ।
ਦੀਦੀ, ਮੈਂ ਨਾ ਸ਼ਹਿਰ ਜਾਣਾ ਸੀ।
ਕਿਉਂ, ਸ਼ਹਿਰ ਕੀ ਕਰਨ ਜਾਣਾ ਤੂੰ?
ਦੀਦੀ, ਮੇਰੀ ਹਾਲਤ ਨਹੀਂ ਠੀਕ ਹੈਗੀ, ਬੁਖਾਰ ਚੜਿਆ ਪਿਆ, ਸਿਰ ਵੀ ਬਹੁਤ ਦੁਖੀ ਜਾਂਦਾ।
ਤੇਰਾ ਦਿਮਾਗ ਕਿੱਥੇ ਰਹਿੰਦਾ ਗਾ? ਘਰੇ ਇੰਨੀਆਂ ਗੋਲੀਆਂ ਪਈਆਂ ਬੁਖਾਰ ਦੀਆਂ, ਲੈ ਲਾ ਕੋਈ ਗੋਲੀ। ਸ਼ਹਿਰ ਜਾਣਾ ਜ਼ਰੂਰੀ ਹੈ ਤੇਰਾ?
ਦੀਦੀ, ਮੇਰਾ ਮਤਲਬ ਇਹ ਆ ਕਿ ਮੈਂ ਜੇ ਸ਼ਹਿਰ ਜਾਊਂਗੀ ਤਾਂ ਡਾਕਟਰ ਨੂੰ ਦਿਖਾ ਕੇ ਦਵਾਈ ਲੈ ਆਊਂਗੀ। ਤੇ
ਨਾ ਤੈਨੂੰ ਆਈ ਨਹੀਂ ਪਤਾ ਸ਼ਹਿਰ 'ਚ ਡਾਕਟਰਾਂ ਦੇ ਕਿੰਨੀ ਭੀੜ ਹੁੰਦੀ ਆ? ਸਾਰੇ ਘਰ ਦੇ ਕੰਮ ਰਹਿਣਗੇ, ਦੁਪਹਿਰ ਤੱਕ ਨਹੀਂ ਮੁੜਿਆ ਜਾਣਾ ਤੇਤੋਂ।
ਦੀਦੀ, ਫਿਰ ਮੈਂ ਐਂ ਕਰਦੀ ਹਾਂ ਨਾ, ਅਨਮੋਲ ਨਾਲ ਚਲੇ ਜਾਂਦੀ ਹਾਂ, ਉਹ ਮੈਨੂੰ ਛੱਡ ਜੂਗਾ ਉੱਥੇ ਡਾਕਟਰ ਕੋਲ ਤੇ ਮੈਂ ਜਲਦੀ ਵਾਪਸ ਆ ਜਾਊਂਗੀ, ਆ ਕੇ ਸਾਰਾ ਕੰਮ ਕਰ ਦੂੰਗੀ।
ਅੱਛਾ, ਤਾਂ ਆ ਗੱਲ ਆ। ਬਹਾਨਾ ਤਾਂ ਨਾ ਮਿੰਟ 'ਚ ਲਾ ਦਿੰਨੀ ਆ। ਸਿੱਧਾ ਕਹਿ ਦੇ ਵੀ ਮੈਂ ਅਨਮੋਲ ਨਾਲ ਸ਼ਹਿਰ ਜਾ ਕੇ ਆਉਣਾ ਆ, ਬੁਖਾਰ ਦੇ ਖੇਖਣੋਂ ਹੀ ਕਰੀ ਜਾਂਦੀ ਆ।
ਦੀਦੀ, ਐਵੇਂ ਦੀ ਗੱਲ ਨਹੀਂ ਹੈਗੀ, ਜੇ ਮੈਂ ਅਨਮੋਲ ਨਾਲ ਜਾਊਂਗੀ ਤਾਂ ਜਲਦੀ ਵਾਪਸ ਆ ਜਾਊਂਗੀ ਦਵਾਈ ਲੈ ਕੇ।
ਸਭ ਜਾਣਦੀ ਆ ਮੈਂ, ਜਿਹੜੀ ਤੇਰੇ ਢਿੱਡ 'ਚ ਆ ਨਾ, ਮੇਰੇ ਨੋਹਾਂ 'ਚ ਆ।
ਦੀਦੀ, ਤੁਸੀਂ ਐਵੇਂ ਗੱਲ ਨੂੰ ਵਧਾਈ ਜਾਂਦੇ ਆ। ਜਦ ਮੈਂ ਬਿਮਾਰ ਆ, ਮੈਂ ਕੀ ਕਰਾਂ? ਦਵਾਈ ਤਾਂ ਹੁਣ ਲੈ ਕੇ ਆਉਣੀ ਆ।
ਕੀ ਹੋਇਆ ਸਿਮਰ, ਕਾਹਦਾ ਰੌਲਾ ਜਿਹਾ ਪਾਈ ਜਾਂਦੇ ਤੁਸੀਂ?
ਲੈ ਦੇਖ ਲੋ, ਪਹਿਲਾਂ ਉਹਨੂੰ ਮਹਾਰਾਣੀ ਨੂੰ ਆ ਕੇ ਪੁੱਛਿਆ ਵੀ ਕੀ ਹੋਇਆ, ਮੇਰਾ ਕੀ ਆ?
ਉਹ ਜਦੋਂ ਗੱਲ ਸਿਮਰ ਕਰੀ ਜਾਂਦੀ ਆ, ਉਹਨੂੰ ਹੀ ਪੁੱਛੂੰਗਾ ਮੈਂ ਆ ਕੇ।
ਗੱਲ ਕਰਦੀ ਸੀ, ਖੇਖਣ ਕਰਦੀ ਆ, ਆਖੇ ਬੁਖਾਰ ਆ, ਸ਼ਹਿਰ ਜਾਣਾ ਦਵਾਈ ਲੈਣ।
ਤੇ ਇਹਦੇ 'ਚ ਕੀ ਗੱਲ ਆ ਯਾਰ, ਲੈ ਆਉਣ ਦੇ।
ਤੁਹਾਡੇ ਨਾਲ ਜਾਣ ਨੂੰ ਕਹਿੰਦੀ ਆ, ਨਾਲੇ ਤਾਂ ਤੁਹਾਡਾ ਕੰਮ ਛਡਾਊ, ਨਾਲੇ ਘਰ ਦਾ ਕੰਮ ਛੁੱਟੂ।
ਉਹ ਫੇਰ ਕੀ ਆ ਵਿਸ਼ਾਲੀ, ਮੈਂ ਉਧਰ ਹੀ ਜਾਣਾ ਕੰਮ ਤੇ, ਜਾਂਦਾ ਇਹਨੂੰ ਉਤਾਰ ਜੂੰਗਾ। ਤੇ ਕੰਮ ਦਾ ਕੀ ਹੈ, ਕੰਮ ਤਾਂ ਇਹ ਆ ਕੇ ਵੀ ਕਰ ਲੂ, ਇਹ ਨਹੀਂ ਕਰਨੇ ਆ।
ਆਹੋ, ਤੁਸੀਂ ਤਾਂ ਤਿਆਰ ਹੀ ਰਹਿੰਦੇ ਹੋ ਇਹਦੇ ਨਾਲ ਜਾਣ ਨੂੰ। ਇਹਨੇ ਕਹਿ ਕੀ ਦਿੱਤਾ ਬਸ।
ਆਹੋ ਯਾਰ, ਰਹਿਣਾ ਮੈਂ ਤਾਂ ਤਿਆਰ। ਵਿਸ਼ਾਲੀ, ਤੂੰ ਆਪਦੀਆਂ ਹਰਕਤਾਂ ਤੋਂ ਨਾ ਬਾਜ ਆ ਜਾ, ਨਹੀਂ ਛਿੱਤਰ ਖਾ ਲੇਂਗੀ ਮੇਰੇ ਤੋਂ। ਤੈਨੂੰ ਤਾਂ ਬਸ ਲੜਾਈ ਦਾ ਬਹਾਨਾ ਚਾਹੀਦਾ ਸਾਰਾ ਦਿਨ।
ਆਹੋ, ਫਿਰ ਉਦੋਂ ਮੈਂ ਕਿਹਾ ਸੀ ਵੀ ਜਵਾਕ ਬਿਮਾਰ ਆ, ਉਹ ਤਾਂ ਤੁਹਾਡੇ ਕੋਲ ਟਾਈਮ ਨਹੀਂ ਸੀ, ਤੇ ਹੁਣ ਇਹਨੇ ਕਹਤਾ ਨਾਲ ਦੀ ਨਾਲ ਤਿਆਰ ਹੋ ਗਏ।
ਉਹ ਤੇਰੇ ਨਾਲ ਤਾਂ ਨਹੀਂ ਗਿਆ ਵੀ ਤੇਰੀ ਭੈਣ ਹੈਗੀ ਸੀ ਤੇਰੇ ਨਾਲ, ਇਹਦੇ ਨਾਲ ਕੌਣ ਆ ਜਾਣ ਵਾਲਾ? ਤਾਂ ਜਾਣਾ ਇਹਦੇ ਨਾਲ ਮੈਂ।
ਹੂੰ, ਇਹਨੂੰ ਤਾਂ ਬਹਾਨਾ ਹੀ ਚਾਹੀਦਾ। ਇੰਨੇ ਗੁਆਂਢਣਾਂ ਨੇ, ਜਿਹਨੂੰ ਮਰਜ਼ੀ ਲੈ ਜੇ। ਜੇ ਨਹੀਂ ਗੁਆਂਢਾਂ ਨਾਲ ਜਾਣਾ ਤਾਂ ਕਿਸੇ ਨੂੰ ਰਿਸ਼ਤੇਦਾਰ ਚੋਂ ਸੱਦ ਲੈ, ਪਰ ਨਹੀਂ, ਇਹਨੇ ਤਾਂ ਤੁਹਾਡੇ ਨਾਲ ਹੀ ਜਾਣਾ।
ਨਾ ਰਿਸ਼ਤੇਦਾਰੀ 'ਚ ਹੈ ਕੌਣ ਇਹਨਾਂ ਦੇ, ਦੱਸੀ ਮੈਨੂੰ? ਕਿਉਂ ਜ਼ਖਮਾਂ ਤੇ ਨੂਨ ਛਿੜਕਦੀਆਂ ਤੂੰ ਡੈਣੇ? ਚੁੱਪ ਕਰ ਜਾ ਕਰ ਕਿਸੇ ਵੇਲੇ।
ਅਨਮੋਲ, ਬਸ ਕਰੋ। ਕਿਉਂ ਮੇਰੇ ਕਰਕੇ ਆਪਣਾ ਘਰ ਖਰਾਬ ਕਰਨ ਤੇ ਤੁਲੇ ਹੋਏ ਹੋ? ਲੋਕ ਕੀ ਕਹਿਣਗੇ? ਮੈਂ ਰਹਿਣ ਹੀ ਦਿੰਦੀ ਹਾਂ ਜਾਣ ਨੂੰ।
ਕਿਉਂ ਰਹਿਣ ਦਿੰਨੀ ਆ? ਤੈਨੂੰ ਦਵਾਈ ਦਵਾ ਦਵਾ ਕੇ ਲਿਆਉਂਗਾ, ਚੱਲ ਤੂੰ ਮੇਰੇ ਨਾਲ। ਇਹ ਤਾਂ ਭੌਂਕੀ ਜਾਊਗੀ ਬੈਠੀ ਇੱਥੇ।
ਹਾਂ ਹਾਂ, ਜਾਓ, ਛੇਤੀ ਜਾਓ, ਕਿਤੇ ਲੇਟ ਨਾ ਹੋ ਜਾਓ। ਸਾਰੇ ਹੱਕ ਤਾਂ ਖੋਲੇ ਨੇ ਮੇਰੇ।
ਨਾ ਕੀ ਹੱਕ ਖੋਲੇ ਤੇਰਾ? ਤੇਰਾ ਹੱਕ ਤੈਨੂੰ ਮਿਲਦਾ, ਇਹਦਾ ਹੱਕ ਇਹਨੂੰ ਮਿਲਦਾ। ਕਿਉਂ ਤੂੰ ਫਿਰ ਇਹਦੇ ਤੇ ਲੱਗਦੀ ਆ ਸਾਰਾ ਦਿਨ?
ਬਸ ਕਰਨ ਅਨਮੋਲ, ਤੁਸੀਂ ਬਹੁਤ ਬਦਲ ਗਏ ਕਿਸੇ ਗੈਰ ਪਿੱਛੇ।
ਉਹ ਕੋਈ ਨਾ, ਬਦਲ ਗਿਆ ਤਾਂ ਬਦਲ ਗਿਆ, ਆਪਦਾ ਕੰਮ ਕਰ ਲਾ। ਸਿਮਰ, ਤੂੰ ਤਿਆਰ ਹੋ, ਆਪਾਂ ਚੱਲਦੇ ਆਂ ਫਿਰ। ਮੈਂ ਵੀ ਲੇਟ ਹੋ ਜਾਣਾ, ਮੈਂ ਵੀ ਕੰਮ ਤੇ ਜਾਣਾ ਫਿਰ। ਆ ਜਾ, ਇਹਦੇ ਵੱਲ ਨਾ ਝਾਕੀ ਜਾ, ਚੱਲ। ਵਿਹਲੜ ਕਿਸੇ ਥਾਂ ਦੀ।
ਜਿੱਦਣ ਦੀ ਆਈ ਆ ਕਲੈਣੀ ਨੇ ਮੇਰੇ ਤੇ ਅਨਮੋਲ 'ਚ ਫਰਕ ਪਵਾ ਕੇ ਰੱਖਤਾ। ਕੋਈ ਨਾ, ਕਿੰਨਾ ਕੁ ਟਾਈਮ ਇਹਦੇ ਪਿੱਛੇ ਰਹੂਗਾ, ਦੇਖਦੀ ਆ ਮੈਂ ਵੀ। ਮੇਰਾ ਨਾਮ ਵੀ ਵਿਸ਼ਾਲੀ ਆ, ਜੇ ਨਾ ਘਰੋਂ ਕੱਢੀ ਨਾ ਇਹ।